ਅਸੀਂ ਚੁੱਪ ਕਰਕੇ ਤਮਾਸ਼ਾ ਦੇਖ ਰਹੇ ਆ। Ministry of Road Transport GSR 302E ਚ ਸਾਨੂੰ 12 ਸਾਲ ਦਾ ਪਰਮਿਟ ਦੇ ਰਹੀ ਆ ਡੇਟ ਆਫ ਰਜਿਸਟ੍ਰੇਸ਼ਨ ਤੋਂ, ਤੇ ਉੱਥੇ ਉਹ ਕਹਿੰਦੇ ਆ ਤੁਸੀਂ 2 ਸਾਲ ਬਾਅਦ ਵੀ ਨਹੀਂ ਆਉਣਾ, 3 ਸਾਲ ਬਾਅਦ ਵੀ ਨਹੀਂ ਆਉਣਾ। ਭਰਾਵੋ, ਜੇ ਤਾਂ ਕਿੱਤਾ ਕਰਨਾ ਤੁਸੀਂ ਟੈਕਸੀ ਦਾ, ਫਿਰ ਤਾਂ ਇਕੱਠੇ ਹੋ ਜਾਓ ਜ਼ਿਲ੍ਹਿਆਂ ਚੋਂ। ਜਿਵੇਂ ਅੱਜ ਇੱਕ ਲਹਿਰ ਦੇ ਰੂਪ ਵਿੱਚ ਇਕੱਤਰਤਾ ਹੋਈ ਆ, ਫਿਰ ਤਾਂ ਆਪਾਂ ਇਕੱਠੇ ਹੋ ਜਾਈਏ। ਨਹੀਂ ਵੀਰੋ, ਕਦੇ ਉੱਥੇ ਕੁੱਟ ਖਾ ਕੇ ਵਾਪਸ ਆ ਜਾਂਦੇ ਆ, ਕਦੇ ਉੱਥੇ ਕੁੱਟ ਖਾ ਕੇ ਵਾਪਸ ਆ ਜਾਂਦੇ ਆ। ਹੁਣ ਸਰਕਾਰ ਦਾ ਮੈਸੇਜ ਕੀ ਆ ਰਿਹਾ? ਸਾਡੇ OSD ਸਾਹਿਬ ਜਲੰਧਰੋਂ ਚੱਲ ਪਏ ਆ, ਤੁਹਾਡੇ ਨਾਲ ਮੀਟਿੰਗ ਕਰਨੀ ਆ। ਤੁਸੀਂ ਦੱਸੋ ਭਰਾਵੋ, CM ਸਾਹਿਬ ਦੇ OSD ਨਾਲ ਮੀਟਿੰਗ ਕਰਨਾ ਚਾਹੁੰਦੇ ਹੋ? ਜਿਹੜੀਆਂ ਸਰਕਾਰਾਂ ਸਾਨੂੰ ਸਟੇਜਾਂ ਤੇ ਬੁਲਾਉਂਦੀਆਂ ਹੁੰਦੀਆਂ ਸੀ, ਉੱਥੇ ਸਾਨੂੰ ਕਹਿੰਦੀਆਂ ਹੁੰਦੀਆਂ ਸੀ ਵੀ ਤੁਹਾਡੇ ਮਸਲੇ ਸਾਡੀ ਸਰਕਾਰ ਬਣਨ ਤੇ ਹੱਲ। ਅਸੀਂ ਕੁਝ ਮੰਗਦੇ ਨਹੀਂ ਸਰਕਾਰ ਤੋਂ ਵੀ ਸਾਨੂੰ 10-10 ਹਜ਼ਾਰ ਰੁਪਈਆ ਦਿਓ, 20-20 ਹਜ਼ਾਰ ਰੁਪਈਆ ਦਿਓ। ਉਲਟਾ ਅਸੀਂ ਸਰਕਾਰ ਨੂੰ ਟੈਕਸ ਦੇ ਕੇ ਫੇਰ ਰੁਜ਼ਗਾਰ ਚਲਾਉਂਦੇ ਆ। ਭਾਰਤ ਦੇ ਪ੍ਰਧਾਨ ਮੰਤਰੀ ਕਹਿੰਦੇ, ਇੱਕ ਦੇਸ਼ ਇੱਕ ਟੈਕਸ। ਅਸੀਂ ਆਪਣੇ ਦੇਸ਼ 'ਚ ਤਿੰਨ ਤਰ੍ਹਾਂ ਦਾ ਟੈਕਸ ਦੇ ਰਹੇ ਹਾਂ। ਜਿਹੜੇ ਆਟੋ ਕੋਲ ਲੋਕਲ ਚੱਲਣ ਦਾ ਪਰਮਿਟ ਆ ਤੇ ਉਹ ਆਟੋ ਵਾਲਾ ਸਾਡੇ ਤੇ ਹਾਵੀ ਆ। ਸਾਡੀ ਇਕਜੁੱਟਤਾ ਇਕਜੁੱਟ ਨਹੀਂ ਹੋਈ, ਆਟੋ ਵਾਲੇ ਇਕਜੁੱਟ ਨੇ। ਅੱਜ ਸਾਨੂੰ ਹਰੇਕ ਆਟੋ ਵਾਲੇ ਕਿਵੇਂ ਇਕਜੁੱਟ ਨੇ? ਪਹਿਲਾਂ ਤਾਂ ਵਾਹਗਾ ਬਾਰਡਰ ਨੂੰ ਜਾਂਦੇ ਸੀ, ਅੰਮ੍ਰਿਤਸਰ ਟੀਮ ਖੜੀ ਆ। ਅੱਜ ਉਹ ਗੁਰੂ ਰਾਮਦਾਸ ਏਅਰਪੋਰਟ ਤੇ ਵੀ ਜਾਣ ਲੱਗੇ ਤੁਹਾਡੀਆਂ ਸਵਾਰੀਆਂ ਲੈਣ। ਤੇ ਅਸੀਂ ਤਮਾਸ਼ਬੀਨ ਹੋ ਕੇ ਤਮਾਸ਼ਾ ਦੇਖ ਰਹੇ ਆ। ਕੌਣ ਬਚਾਊ ਆਪਣੇ ਰੁਜ਼ਗਾਰ ਨੂੰ, ਆਪਣੇ ਕੰਮ ਨੂੰ ਕਿਹਨੇ ਬਚਾਉਣਾ? ਭਰਾਵੋ, ਇਹ ਆਪਣੀ ਸਭ ਦੀ ਜ਼ਿੰਮੇਵਾਰੀ ਬਣਦੀ ਆ। ਯੂਨੀਅਨ ਦਾ ਮਕਸਦ ਆ ਤੁਹਾਨੂੰ ਅਵੇਅਰਨੈਸ ਦੇਣੀ, ਯੂਨੀਅਨ ਦਾ ਮਕਸਦ ਆ ਤੁਹਾਨੂੰ ਗਰੁੱਪਾਂ ਦੇ ਵਿੱਚ ਜਾਗਰੂਕ ਕਰਨਾ। ਪਰ ਜਦੋਂ ਗਰੁੱਪਾਂ 'ਚ ਅਸੀਂ ਡਿਬੇਟਾਂ ਪਾਉਂਦੇ ਆ, ਐਕਟਾਂ ਦੀਆਂ ਕਾਪੀਆਂ ਪਾਉਂਦੇ ਆ, ਉਦੋਂ ਕੋਈ ਵੀਰ ਨਹੀਂ ਦੇਖਦਾ। ਜੰਮੂ ਵਾਲੇ ਬਾਰਡਰ ਤੇ ਖੜ ਕੇ ਕਹਿਣਗੇ ਵੀ ਇਹ ਟੈਕਸ ਕੱਟ ਰਿਹਾ। ਮੇਰੀ ਗੱਡੀ 5 ਤੋਂ 6 ਗੇੜੇ ਲਾਈ ਆ, ਨਾ ਤਾਂ ਉਹਨਾਂ ਨੇ ਬਲੈਕ ਲਿਸਟ ਕਰੀ ਆ ਤੇ ਨਾ ਉਹਨਾਂ ਨੇ ਕੋਈ ਟੈਕਸ ਕੱਟਿਆ।
ਸਿਰਫ ਮੈਂ ਕਿਹਾ ਨੋਟਿੰਗ ਲਾ ਦਿਓ, ਨੋਟਿੰਗ ਲਾ ਕੇ ਲਿਖ ਕੇ ਦੇ ਦਿਓ ਵੀ ਆਲ ਇੰਡੀਆ ਟੈਕਸ ਤੁਹਾਡਾ ਵੈਲਿਡ ਨਹੀਂਗਾ, ਅਸੀਂ ਇਸ ਲਈ ਪੈਸੇਂਜਰ ਟੈਕਸ ਲੈ ਰਹੇ ਹਾਂ। ਮੈਨੂੰ ਕਹਿੰਦਾ ਅਸੀਂ ਪੈਸੇਂਜਰ ਟੈਕਸ ਲੈ ਰਹੇ ਹਾਂ। ਮੈਂ ਕਿਹਾ ਮੈਂ ਗੋਭੀ ਨਹੀਂ ਲੱਦੀ, ਪੈਸੇਂਜਰ ਬੈਠੇ ਆ ਉਹਦੇ 'ਚ। ਕਹਿੰਦਾ ਜਾਓ ਜੀ। ਅਸੀਂ ਕਿਉਂ ਨਹੀਂ ਬੋਲਦੇ? ਪੰਜਾਬ ਦੇ ਹਰੇਕ ਚੌਕ ਦੇ ਵਿੱਚ ਸਾਨੂੰ ਟਾਰਗੇਟ ਕੀਤਾ ਜਾਂਦਾ, ਪੇਪਰ ਲਿਆਓ। ਉਹਨੂੰ ਇਹ ਨਹੀਂ ਪਤਾ ਵੀ ਇਹ ਲੱਖ ਰੁਪਈਆ ਟੈਕਸ ਭਰ ਰਿਹਾ ਵਾ ਜਿਹਨੂੰ ਤੂੰ ਬੁਲਾਉਣਾ ਓਏ। ਅਸੀਂ ਆਪਦੀ ਇਮੇਜ ਆਪ ਖਰਾਬ ਕੀਤੀ ਆ ਭਰਾਵੋ, ਇਹ ਸਾਨੂੰ ਵੀ ਪਤਾ ਵਾ। ਮੈਂ ਕੋਈ ਪ੍ਰਧਾਨ ਨਹੀਂ, ਮੈਂ ਇੱਕ ਟੈਕਸੀ ਡਰਾਈਵਰ ਆ। ਭਰਾਵਾਂ ਨੇ ਮੂਹਰੋਂ ਲਾਇਆ ਸੀ, ਭਰਾਵਾਂ ਨੂੰ ਕੰਮ ਕਰਕੇ ਦਿਖਾਏ ਆ, ਉਂਗਲਾਂ ਦੇ ਕੰਮ ਕੀਤੇ ਆ ਜਿਹੜੇ ਯਾਦ ਨੇ ਉਂਗਲਾਂ ਤੇ।
ਅਜਾਦ ਟੈਕਸੀ ਯੂਨੀਅਨ! ਅਜਾਦ ਟੈਕਸੀ ਯੂਨੀਅਨ!
22 ਮਹੀਨੇ ਪੁਰਾਣੀ ਤੇ ਪਰਮਿਟ ਪੈਂਦਾ ਸੀ। ਅੱਜ ਤੁਸੀਂ ਚਾਹੇ 5 ਸਾਲ ਪੁਰਾਣੀ ਤੇ ਪਾ ਲਓ, ਚਾਹੇ 6 ਸਾਲ ਪੁਰਾਣੀ ਤੇ ਪਾ ਲਓ, ਦਿੱਲੀਓਂ ਗੱਡੀ ਲਿਆ ਕੇ STA Punjab ਦੀ NOC ਕਟਾ ਕੇ ਉਹਦੇ ਤੇ ਆਲ ਇੰਡੀਆ ਟੂਰਿਸਟ ਪਰਮਿਟ ਪਾ ਲਓ। ਸੋ ਇਹ ਜਿਹੜੇ ਆ ਅਸੀਂ ਮੁੱਦੇ ਚੁੱਕ ਸਕਦੇ ਆ। ਮੈਨੂੰ ਹੁੰਗਾਰਾ ਸਹੀ ਨਹੀਂ ਮਿਲਿਆ ਜਦੋਂ ਮੈਂ ਕਿਹਾ ਸੀ, ਆਵਾਜ਼ ਨਹੀਂ ਆਈ ਵੀ ਤੁਸੀਂ CM ਸਾਹਿਬ ਦੇ OSD ਨਾਲ ਮੀਟਿੰਗ ਕਰਨੀ ਚਾਹੁੰਦੇ ਹੋ?
ਨਹੀਂ ਜੀ, ਨਹੀਂ।
ਆਵਾਜ਼ ਨਹੀਂ ਆਈ ਹੈਗੀ। ਉਹ ਪਿੱਛੋਂ ਬਾਈਆਂ ਨੇ ਹੱਥ ਨਹੀਂ ਖੜੇ ਕੀਤੇ ਵੀ ਦੱਸ ਦਿਓ। ਜੇ ਨਹੀਂ ਕਰਨੀ ਮੀਟਿੰਗ, ਫੇਰ ਪ੍ਰਸ਼ਾਦਾ ਛਕ ਕੇ ਆਪਾਂ ਪ੍ਰੈਸ ਨੂੰ ਟਾਈਮ ਦਿੱਤਾ ਹੋਇਆ ਵਾ, 15-20 ਮਿੰਟ 'ਚ ਪ੍ਰਸ਼ਾਦਾ ਛਕ ਕੇ ਆਪਾਂ ਇੱਕ ਜੁੱਟ ਦਾ ਸਬੂਤ ਉਹ ਦੇ ਕੇ 3:30 ਵਜੇ ਜਿਹੜੇ ਤਾਂ ਗੱਡੀਆਂ 'ਚ ਵੀਰ ਬੈਠਣਗੇ, ਇੱਕ ਇੱਕ ਜਣਾ ਡਰਾਈਵਰ ਜਿਹੜਾ ਗੱਡੀ ਲੈ ਕੇ ਆਇਆ, ਉਹ ਗੱਡੀਆਂ ਇੱਧਰ ਨੂੰ ਸਿੱਧੀਆਂ ਕਰ ਲਿਓ। ਸਾਰਾ ਕਾਫਲਾ ਜਿਹੜਾ ਵਾ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ CM residence ਕੰਨੀ ਵਧਾਂਗੇ।
ਬੋਲੇ ਸੋ ਨਿਹਾਲ।
ਇਹ ਸੈਂਟਰ ਤੱਕ ਅੱਜ ਧਰਨ ਪੈਣੀ ਚਾਹੀਦੀ ਆ ਵੀ ਪੰਜਾਬ ਦਾ ਟੈਕਸੀ ਡਰਾਈਵਰ ਜਾਗ ਚੁੱਕਿਆ ਵਾ ਅੱਜ।
ਗੂੰਗੀਆਂ ਬੋਲੀਆਂ ਸਰਕਾਰਾਂ ਮੁਰਦਾਬਾਦ! ਗੂੰਗੀਆਂ ਬੋਲੀਆਂ ਸਰਕਾਰਾਂ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਅੱਜ ਮੁੱਖ ਮੰਤਰੀ ਸਾਹਿਬ ਜਲੰਧਰ ਜਿਮਨੀ ਚੋਣ 'ਚ ਬਿਜ਼ੀ ਨੇ। ਜਦੋਂ ਲੁਧਿਆਣੇ ਵਿਖੇ ਮੀਟਿੰਗਾਂ ਕਰਨੀਆਂ ਹੁੰਦੀਆਂ ਸੀ, ਸਾਨੂੰ ਸਭ ਤੋਂ ਪਹਿਲਾਂ ਸਟੇਜਾਂ ਤੇ ਖੜਾਇਆ ਜਾਂਦਾ ਸੀ, ਬੁਲਾਇਆ ਜਾਂਦਾ ਸੀ। ਉਦੋਂ ਕਿੱਥੋਂ ਪਤਾ ਸੀ ਵੀ ਇਹਨਾਂ ਦੀ ਯੂਨੀਅਨ ਆ? ਚੈਨਲਾਂ ਤੇ ਬਿਆਨ ਦਿੱਤੇ ਜਾਂਦੇ ਸੀ, ਸਾਰਿਆਂ ਨੂੰ ਪਤਾ ਵੀ ਅਜਾਦ ਟੈਕਸੀ ਯੂਨੀਅਨ ਆ ਪੰਜਾਬ ਦੀ। ਜੇ ਸਾਤੋਂ ਵੋਟਾਂ ਲਈਆਂ ਨੇ, ਤੁਸੀਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ। ਅੱਜ 10 ਦਿਨ ਪਹਿਲਾਂ ਦਾ ਪ੍ਰੈਸ ਨੋਟ ਜਾਰੀ ਕੀਤਾ ਹੋਇਆ, ਸਰਕਾਰ ਦੀ ਕੋਈ ਕਾਲ ਨਹੀਂ। ਅੱਜ 10 ਵਜੇ ਸਾਡੇ ਵੀਰ ਭਰਾ ਇੱਥੇ ਬੈਠੇ ਆ, ਕੋਈ ਕਾਲ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਸਾਨੂੰ ਲੰਗਰ ਲਾਉਣਾ, ਕਿਰਤ ਕਰਨਾ, ਆਪਣੀ ਰੋਜੀ ਰੋਟੀ, ਦਸਾਂ ਨੌਹਾਂ ਦੀ ਕਿਰਤ ਕਰਨੀ ਸਿਖਾ ਕੇ ਗਏ। ਦਸਮ ਪਾਤਸ਼ਾਹ ਸਾਨੂੰ ਇਹ ਜ਼ਾਲਮ ਸਰਕਾਰਾਂ ਨਾਲ ਲੜਨਾ ਸਿਖਾ ਕੇ ਗਏ। ਸੋ ਸੀਐਮ ਰੈਜ਼ੀਡੈਂਸ ਕੰਨੀ ਕਿਉਂ ਜਾਣਾ? ਸਾਡੇ ਡਰਾਈਵਰ ਭਰਾਵਾਂ ਦੀ ਸੇਫਟੀ ਜ਼ਰੂਰੀ ਆ, ਸਾਡੇ ਡਰਾਈਵਰ ਭਰਾਵਾਂ ਲਈ ਮੈਡੀਕਲ ਸਹਾਇਤਾ ਜ਼ਰੂਰੀ ਆ। ਟੈਕਸ ਤਾਂ ਤੁਸੀਂ ਕਹਿੰਦੇ ਹੋ ਅੰਦਰ ਕਰ ਲਈਏ, ਪੈਨਲਟੀ ਤਾਂ ਤੁਸੀਂ ਕਹਿੰਦੇ ਹੋ ਉਹਨਾਂ ਤੇ ਚਾਰ ਪੈਨਲਟੀਆਂ ਲਾ ਦਈਏ। ਜਦੋਂ ਦੇਣ ਦੀ ਵਾਰੀ ਆਉਂਦੀ, ਉਦੋਂ ਕਹਿੰਦੇ ਹੋ ਸਾਡੇ ਕੋਲ ਮੀਟਿੰਗ ਦਾ ਟਾਈਮ ਵੀ ਨਹੀਂ। ਸੋ ਜੇ ਭਰਾ ਸਾਡੇ, ਕਿਉਂਕਿ ਯੂਨੀਅਨ ਨੇ ਪਹਿਲਾਂ ਕਿਹਾ ਸੀ ਵੀ ਜੋ ਇਕੱਠ ਦਾ ਫੈਸਲਾ ਹੋਊ, ਉਹ ਸਾਡੇ ਸਿਰ ਮੱਥੇ ਹੋਊ। ਮੈਂ ਵੀਰਾਂ ਨੂੰ ਦੱਸ ਦੇਵਾਂ, ਅੱਜ ਤਾਂ ਅਸੀਂ ਸਿਰਫ ਕਾਲ ਮੁਤਾਬਕ ਓਨੇ ਕੁ ਵੀਰ ਭਰਾ ਆਏ ਆ। ਇਹ ਨਹੀਂ ਹੈਗਾ, ਸਾਡਾ ਪਹਿਲਾ ਕੰਮ ਆ ਜਿੱਥੋਂ ਦੇ ਅਸੀਂ ਵਾਸੀ ਆ, ਉੱਥੋਂ ਦੀ ਸਰਕਾਰ ਨਾਲ ਗੱਲ ਕਰਨਾ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ। ਦੂਜਾ, ਜੇ ਸਰਕਾਰ ਫੇਰ ਵੀ ਕੰਨਾਂ 'ਚ ਉਂਗਲਾਂ ਲੈ ਕੇ ਸੁੱਤੀ ਰਹੂ, ਦੂਜਾ ਫਿਰ ਪੂਰਾ ਹਰਿਆਣਾ, ਪੰਜਾਬ, ਉਹ ਚਾਹੇ 10 ਦਿਨ ਦਾ ਟਾਈਮ ਪੈ ਜੇ, 15 ਦਾ ਪੈ ਜੇ, ਸਾਰੀਆਂ ਯੂਨੀਅਨਾਂ ਕੋਲ ਜਾ ਕੇ ਤਹਿਸੀਲਾਂ 'ਚ, ਪਿੰਡ ਪਿੰਡ, ਸ਼ਹਿਰ ਸ਼ਹਿਰ, ਸਭ ਨੂੰ ਇਕੱਠੇ ਕਰਕੇ ਚਾਹੇ ਹਿਮਾਚਲ ਦੀ ਸਰਹੱਦ ਰੋਕਣੀ ਪਵੇ, ਚਾਹੇ ਜਿਵੇਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠਾ, ਸਾਨੂੰ ਦਿੱਲੀ ਨੂੰ ਕੂਚ ਕਰਨਾ ਪਵੇ, ਬਿਲਕੁਲ ਚੱਲਾਂਗੇ। ਸਹਿਮਤ?
ਕੱਲ੍ਹ ਨੂੰ ਕੋਈ ਮੈਂਬਰ, ਜ਼ਿਲ੍ਹਾ ਪ੍ਰਧਾਨ, ਜਿੰਨੀਆਂ ਉਰੇ ਯੂਨੀਅਨਾਂ ਦੇ ਮੈਂਬਰ ਸਾਹਿਬਾਨ ਇਹ ਨਾ ਕਹਿਣ ਵੀ ਇਹ ਇਹਨਾਂ ਦਾ ਫਰਮਾਨ ਸੀ। ਅੱਜ ਤੁਸੀਂ ਇਕਜੁੱਟ ਹੋਏ ਹੋ, ਤੁਹਾਡੇ ਮਨ 'ਚ ਰੋਸ ਸੀ, ਤੁਸੀਂ ਪੱਲਿਓਂ ਤੇਲ ਖਰਚ ਕੇ ਆਏ ਹੋ, ਕੋਈ ਅਸੀਂ ਤੁਹਾਨੂੰ ਪੈਸੇ ਨਹੀਂ ਦਿੱਤੇ। ਤੁਹਾਡੇ ਮਨ 'ਚ ਇੱਕ ਰੋਸ ਸੀ। ਰੋਸ ਕੀ ਸੀ? ਵੀ ਅਸੀਂ ਟੈਕਸ ਭਰਨ ਦੇ ਬਾਵਜੂਦ ਖੱਜਲ ਹੋ ਰਹੇ ਆ।